ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉੱਠ ਗਏ ਹਾਂ ਜੀ ਅਸੀਂ ਸਾਰੇ, ਚਾਹ ਪੀ ਲਈ ਅਸੀਂ ਸਾਰਿਆਂ ਨੇ। ਡੈਡੀ ਗਏ ਘੁੰਮਣ, ਮਹਿਤਾਜ ਹਜੇ ਸੁੱਤਾ ਹੀ ਪਿਆ।
ਮੈਂ ਤਾਂ ਜਦੋਂ ਉੱਠ ਖੜਿਆ ਤਾਂ ਫਿਰ ਹਿੱਲਣਾ ਟਵਾਈ ਟਵਾਈ ਕਰਦਾ ਹੁੰਦਾ ਤਾਂ
ਆ ਚੱਲੇ ਆ ਚਿੜੀਆਂ ਨੀ ਚੋਗਾ ਪਾਉਣ। ਹਾਂਜੀ।
ਟਵਾਈ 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 ਟਵਾਈ। ਮੈਂ ਤਾਂ ਤਾਂ ਫਿਰ ਟਵਾਈ ਟਵਾਈ ਕਰਦਾ, ਟਵਾਈ ਟਵਾਈ।
ਹੂੰ ਪੰਛੀ ਆ ਵੀ ਗਏ ਵਿਚਾਰੇ। ਚਲੋ, ਪਾਣੀ ਵੀ ਭਰ ਹੀ ਦਿੰਦੇ ਆ। ਉਧਰ ਦੇਖੋ, ਪੰਛੀ ਆ ਗਏ ਆ ਵਿਚਾਰੇ, ਵੇਟ ਕਰੀ ਜਾਂਦੇ ਸੀ। ਮੈਂ ਬਣਾਈ ਜਾਂਦੀ ਸੀ ਰੋਟੀ, ਰੋਟੀ ਬਣਾਤੀ ਆ ਹੁਣ ਬਸ ਮੈਂ। ਮੰਮੀ ਚੱਲੇ ਆ ਦੁੱਧ ਲੈਣ। ਉਹ ਦੇਖੋ ਜੀ, ਹੁਣ ਮਿੱਠੂ ਬਹੁਤ ਘੱਟ ਆਉਂਦੇ ਆ, ਉਹ ਥੋੜਾ ਰੁੱਖ ਤੇ ਹੀ ਆਉਂਦੇ ਹੁੰਦੇ ਆ। ਜਦੋਂ ਵਾਹਵਾ ਧੁੱਪ ਚੜ੍ਹ ਜਾਂਦੀ ਹੈ ਨਾ, ਫੇਰ ਆਉਂਦੇ ਆ। ਥੋੜ੍ਹੇ ਜਿਹੇ ਚਾਵਲ ਵੀ ਪਾ ਦਿੰਦੇ ਆਪਾਂ। ਹੁਣ ਆਪਾਂ ਚੱਲਦੇ ਹਾਂ ਜੀ ਨੀਚੇ।
ਤੇ ਸ਼ਹਿਰ ਤੇ ਅੱਜ ਫਿਰ ਮੈਨੂੰ ਹੀ ਚਾਹ ਚੂ ਬਣਾਉਣੀ ਪੈਣੀ ਆ। ਸ਼ਹਿਰ ਗਏ ਆ, ਚੱਲ ਮੈਂ ਕਿਹਾ ਜਾ ਆਉਣਾ। ਸਤਪਾਲ ਵਾਸਤੇ ਮੈਂ ਹੁਣ ਬਣਾਵਾਂ ਚਾਹ ਤੇ ਫਿਰ ਉਹ ਆਉਂਦੇ ਆ, ਫਿਰ ਉਹਨਾਂ ਵਾਸਤੇ ਬਣਾਵਾਂਗੇ ਚਾਹ।
ਗਾਇਸ, ਅੱਜ ਅਸੀਂ ਚੱਲੇ ਆ ਸ਼ਹਿਰ। ਸਾਡੇ ਨਾਲ ਮੁੰਨਾ ਵੀ ਆ। ਅਸੀਂ ਸਪੈਸ਼ਲ ਆਟੋ ਕਰਾ ਕੇ ਤੇ ਸ਼ਹਿਰ ਚੱਲੇ ਆ। ਅੱਜ ਸਾਨੂੰ ਸਤਪਾਲ ਨਹੀਂ ਲੈ ਕੇ ਚੱਲਾ, ਅੱਜ ਅਸੀਂ ਆਟੋ ਤੇ ਹੀ ਚੱਲੇ ਆ ਤਿਆਰ ਹੋ ਕੇ। ਦੇਖੋ, ਫਿਰ ਅਸੀਂ ਪਹੁੰਚਦੇ ਹਾਂ ਹੁਣ ਸ਼ਹਿਰ। ਹੁਣ ਤੁਹਾਨੂੰ ਸਿੱਧਾ ਸ਼ਹਿਰ ਹੀ ਮਿਲਾਂਗੇ। ਕਿੰਨਾ ਟ੍ਰੈਫਿਕ ਆ, ਇੱਥੇ ਹੀ ਟਾਈਮ ਲੱਗ ਜਾਣਾ ਆਪਾਂ ਨੂੰ।
ਅਸੀਂ ਸ਼ਹਿਰ ਹਜੇ ਬਸ ਪਹੁੰਚਣ ਵਾਲੇ ਆ, ਥੋੜਾ ਟਾਈਮ ਹੀ ਲੱਗੂਗਾ। ਹਜੇ ਅਸੀਂ ਰਸਤੇ 'ਚ ਆ। ਮੁੰਨਾ ਸਾਡਾ ਸੌਂ ਗਿਆ, ਵੇਖੋ ਸੁੱਤਾ ਪਿਆ ਇਹ। ਕਿੰਨਾ ਟ੍ਰੈਫਿਕ ਆ। ਹਮ।
ਬਾਜ਼ਾਰ 'ਚ ਅਸੀਂ ਪਹੁੰਚ ਗਏ ਹਾਂ ਜੀ। ਦੇਖੋ, ਮਹਿਤਾਜ ਵਾਸਤੇ ਬਨਾਨਾ ਆਹੀ।
ਅਸੀਂ ਖਰੀਦ ਲਿਆ ਵਾ ਤੇ ਮੁੰਨਾ ਸਾਡਾ ਫਿਰਦਾ। ਬਾਜ਼ਾਰ 'ਚ ਭੀੜ ਹੀ ਬੜੀ ਸੀ, ਵੀਡੀਓ ਬਣਦੀ ਨਹੀਂ ਸੀਗੀ। ਤੇ ਹੁਣ ਬਸ ਅਸੀਂ ਘਰੇ ਚੱਲੇ ਆ। ਖਾਣ ਨੂੰ ਰਸਤੇ 'ਚ ਲਵਾਂਗੇ ਬਰਗਰ ਵਗੈਰਾ। ਸਮਾਨ ਅਸੀਂ ਵੈਸੇ ਮੋਸਟਲੀ ਲੈ ਹੀ ਲਿਆ ਵਾ। ਆਹ ਦੇਖੋ ਮੁੰਨਾ ਸਾਡਾ ਤੰਗ ਬਹੁਤ ਕਰਦਾ ਤੇ ਲੋਕਾਂ ਦੀਆਂ ਚੀਜ਼ਾਂ ਫੜ ਫੜ ਖਿੱਚ ਲੈਂਦਾ। ਜਿਹੜਾ ਕੋਈ ਕੋਲ ਦੀ ਲੰਘਦਾ, ਉਹਦੇ ਵਾਲ ਫੜ ਕੇ ਖਿੱਚ ਲੈਂਦਾ ਵਾ। ਜੇ ਕੋਈ ਕਿਸੇ ਦੀ ਜਿੱਪ ਕੋਲੇ ਖੜੇ ਦੀ ਜਿੱਪ ਆ, ਉਹ ਜਿੱਪ ਫੜ ਕੇ ਖਿੱਚ ਲੈਂਦਾ। ਹੂੰ ਵਾਹਵਾ ਇਹਨੇ ਕੁੱਤੇ ਦੀਆਂ ਚੁੰਡੀਆਂ ਨਹੀਂ ਪੱਟਦੀਆਂ ਉਹ। ਇਹ ਬਹੁਤ ਭੈੜਾ ਵਾ। ਮੁੰਨਿਆ, ਮੁੰਨਿਆ, ਜਾ ਜਾ। ਆਟੋ 'ਚ ਵੀ ਇਹਨੇ ਮੇਰੀ ਆਵਾਜ਼ ਸੁਣਦੀ, ਇਹਨੂੰ ਪਤਾ ਵੀ ਮੈਨੂੰ ਕੌਣ ਮੁੰਨਾ
ਵੀ ਮੈਨੂੰ ਹੀ ਕਹਿੰਦੇ ਮੁੰਨਾ ਨਾ।
ਹੈ।
ਮੈਨੂੰ ਪਤਾ, ਮੈਨੂੰ ਕਹਿੰਦੇ।
ਹੂੰ ਮਹਿਤਾਜ, ਮਹਿਤਾਜ।
ਆ ਵੀ ਇਹਨੇ ਵਿੱਚ ਦਾ
ਚਲੋ, ਭਾਬੀ ਨੇ ਤਾਂ ਇੱਥੇ ਹੀ ਖਾਣਾ ਸ਼ੁਰੂ ਕਰਤਾ, ਵੇਖੋ ਭਾਬੀ ਨੇ ਤਾਂ ਇੱਥੇ ਹੀ ਖਾਣਾ ਸ਼ੁਰੂ ਕਰਤਾ।
ਪਹੁੰਚਣਾ ਤਾਂ ਆਪਾਂ ਹੈ। ਮੈਨੂੰ ਤਾਂ
ਚਲੋ, ਭੁੱਖ ਲੱਗ ਗਈ ਜੀ ਇਹਨੂੰ। ਦੇਖੋ, ਅਸੀਂ ਹੁਣ ਸ਼ਹਿਰੋਂ ਬਸ ਨਿਕਲਦੇ ਪਏ ਆ, ਫਿਰ ਅਸੀਂ ਪਹੁੰਚਾਂਗੇ ਸਿੱਧਾ ਘਰੇ। ਨਹੀਂ, ਅਸੀਂ ਰਸਤੇ 'ਚ ਲਵਾਂਗੇ ਬਰਗਰ। ਅੰਕਲ ਬਾਹਲਾ ਕੱਬਾ ਅੰਕਲ ਅੰਕਲ ਤਾਂ ਕਹਿੰਦਾ ਸਮਾਨ ਵੇਖ ਮਾੜਾ ਜਿਹਾ ਖਰੀਦਿਆ। ਮੈਂ ਫਿਰ ਅੰਕਲ ਨੂੰ ਕਿਹਾ, ਮੈਂ ਕਿਹਾ ਅੰਕਲ ਤੈਨੂੰ ਨਹੀਂ ਨਾ ਪਤਾ, ਟਾਈਮ ਤਾਂ ਲੱਗ ਗਿਆ। ਆਹ ਸਾਡਾ ਉਹ ਦੇਖੋ, ਮੇਰੀ ਮੰਮੀ ਨੇ ਮੈਨੂੰ ਚੱਕਿਆ ਹੋਇਆ ਸੀ, ਲੰਘ ਗਏ ਹੁਣ ਤਾਂ। ਉਹ ਉਹ ਦੇਖੋ, ਮੇਰੀ ਮੰਮੀ ਨੇ ਮੈਨੂੰ ਚੱਕਿਆ ਹੋਇਆ।
ਸੀਮਾ ਹੁਣੇ ਗਈਆਂ ਸੀ ਬਾਜ਼ਾਰ, ਬਾਜ਼ਾਰੋਂ ਲਿਆਂਦੇ ਉਹਨੇ ਨਿਊਡਲ, ਬਰਗਰ। ਆਜੋ ਖਾ ਲਓ। ਸੀਮਾ ਤਾਂ ਖਾਣ ਲੱਗੀ ਆ, ਮੁੰਨਾ ਸੁੱਤਾ ਪਿਆ। ਉਹ
ਮੈਨੂੰ ਪਤਾ ਕਿੰਨਾ ਸਵਾਦ ਲੱਗਦੇ ਆ।
ਮੇਰਾ ਮਹਿਤਾਜ।
ਮੈਂ ਤਾਂ ਹੀ ਪਤਲੀ ਆ।
ਮੈਂ ਮੇਰਾ ਮਹਿਤਾਜ ਸੁੱਤਾ। ਮਹਿਤਾਜ ਨੇ ਪਹਿਲਾਂ ਤਾਂ ਮੈਨੂੰ ਵੇਖਿਆ ਨਹੀਂ, ਜਦੋਂ ਮੈਂ ਦੂਰ ਚਲ ਗਈ ਤਾਂ ਜਦ ਜਦੋਂ ਮੈਨੂੰ ਐਂ ਝਾਕਿਆ ਨਾ, ਫਿਰ ਵੇਖੀ ਗਿਆ।
ਹਾਂ, ਮੂੰਹ ਜਿਹਾ ਹੋਰ ਹੀ ਬਣਾ ਲਿਆ ਸੀ।
ਹਾਂ।
ਫਿਰ ਹੱਸਣ ਲੱਗ ਗਿਆ ਬਾਅਦ ਚ। ਗਾਂਹ ਜਾ ਕੇ ਸੀ ਹਸਾਤਾ ਵੀ ਇਹ ਕਰਦਾ ਵੀ ਦੂਰ ਹੋ ਗਈ ਮੇਰੇ ਤੋਂ।
ਇਹ ਚੱਜ ਸ਼ਹਿਰ ਗਈਆਂ ਸੀ ਅੱਜ, ਖਾਣ ਪੀਣ ਨੂੰ ਲਿਆਂਦਾ। ਸਾਨੂੰ ਸ਼ਹਿਰ ਦੂਰ ਪੈ ਜਾਂਦਾ ਨਾ। ਮਹਿਤਾਜ ਦੀ ਮੰਮੀ ਵੀ ਆ ਗਈ, ਆ ਕੇ ਆਪੇ ਚਾਹ ਬਣਾਈ, ਅਸੀਂ ਤਾਂ ਪੀ ਲਈ। ਮੈਂ ਤਾਂ ਸਤਪਾਲ ਨੇ ਤਾਂ ਪਹਿਲਾਂ ਬਣਾ ਕੇ, ਆਪਣਾ ਤਾਂ ਵਿੱਚ ਚਾਹ ਦੇ ਵੈਸੇ ਰੋਲ ਨਹੀਂ ਹੈਗਾ। ਆਪਾਂ ਤਾਂ ਆਹ ਹੀ ਖਾਵਾਂਗੇ ਜੇ ਖਾਧੇ ਤਾਂ ਨਿਊਡਲ
ਸਾਲਾ ਪਲੇਟ 'ਚ ਇੱਥੇ ਰੱਖ ਦੇ ਕਰ,
ਉਹਦੇ ਵਿੱਚ ਹੀ ਪਾਲਾ, ਇੱਕ ਅੱਧਾ ਚਮਚ ਪਾਉਣਾ।
ਵਗੈਰਾ। ਬਰਗਰ ਤਾਂ ਆਪਾਂ ਨੂੰ ਸਵਾਦ ਨਹੀਂ ਲੱਗਦਾ।
ਚਮਚਾ ਲੈ ਕੇ ਆ।
ਖਾਓ ਖਾਓ ਖਾਓ।
ਆ ਗਏ ਸੀ ਸ਼ਹਿਰੋਂ ਵਾਪਸ ਆ ਕੇ ਅਸੀਂ ਖਾ ਪੀ ਲਿਆ ਤੇ ਮੰਮੀ ਹੁਣ ਕੱਪੜੇ ਤੈਅ ਕਰਦੀ ਪਈ। ਦੇਖੋ, ਹੈਲੋ ਮੰਮੀ, ਹੈਲੋ ਕਰ, ਹੈਲੋ, ਹਾਏ। ਤੇ ਮੈਂ ਤਾਂ ਆਇਆ ਸਾਡਾ ਉਹ ਦੇਖੋ ਵੇ, ਉਹ ਪੰਗੇ ਲੈਂਦਾ, ਕਹਿੰਦਾ ਮੈਂ ਕੱਪੜੇ ਸੁੱਕਣੇ ਪਾਉਂਦਾ ਅੱਜ ਹੀ। ਮਹਿਤਾਜ, ਹੋ ਵੇਖਿਆ, ਇਹਨੂੰ ਪਤਾ ਮੇਰੇ ਨਾਲ। ਆ ਜਾ, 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 ਆ ਜਾ। ਵੇਖੋ, ਮੈਂ ਤਾਂ ਸਾਡਾ ਉਹ ਫਿਰਦਾ ਆਊਗਾ ਹੁਣੇ। ਆ ਜਾ ਮੁੰਨਿਆ, ਆ ਜਾ, ਆ ਜਾ, ਆ ਜਾ। ਇਹ ਵਿਚਾਰੇ ਦਾ ਜ਼ੋਰ ਲੱਗਾ ਪਿਆ ਪਰ ਉਹਦੇ ਤੋਂ ਨਹੀਂ ਆਉਂਦਾ। ਹੱਥ ਛੱਡ, ਹੱਥ ਛੱਡ।
ਉਹਨੂੰ ਫੜ ਵੀ ਲੈਂਦਾ।
ਦੇਖੋ ਇਹਨੂੰ, ਇਹਨੂੰ ਛੱਡ ਦੇ। ਆਹ ਵੇਖੋ, ਹੱਥ ਇਹਨੂੰ ਪਾਇਆ, ਰੁੜ ਰੁੜਿਆਂਗਾ ਕਿਵੇਂ। ਹੁਣ ਰੁੜ, ਹੁਣ ਰੁੜ। ਉਹ ਕਹਿੰਦਾ ਮੈਂ ਨਹੀਂ ਫੜਨਾ। ਮੁੰਨਿਆ, ਹੈਲੋ ਕਰਦੇ, ਹੈਲੋ ਕਰਦੇ ਸਾਰਿਆਂ ਨੂੰ। ਹੈਲੋ, ਅੱਜ ਮੈਂ ਸ਼ਹਿਰ ਘੁੰਮਣ ਗਿਆ ਸੀ, ਕਹਿ ਦੇ ਹੈਲੋ। ਇਹਨੇ ਤਾਂ ਹੀ ਫਿਰੀ ਜਾਣਾ ਵਾ। ਤੇ ਹੁਣ ਅਸੀਂ ਕੰਮ ਕਰਦੇ ਆ ਤੇ ਮੰਮੀ ਇੱਧਰ
ਹੈਲੋ ਹਾਲੇ ਕਰਨੀ ਨਹੀਂ ਨਾ ਹੁੰਦੀ ਵਿਚਾਰੇ ਨੂੰ, ਵੱਡਾ ਹੋਊਗਾ ਫੇਰ।
ਛੋਟਾ ਹਜੇ।
ਆਏ ਨਹੀਂ ਕਿਸੇ ਨੇ ਕੁੱਤੇ ਦੇ ਮਾਰਿਆ।
ਮੰਮੀ ਕੱਪੜੇ ਤੇ, ਹਾਏ ਨੀ ਕੁੱਤੇ ਦੇ ਮਾਰੀ, ਕਿਹਨੇ ਮਾਰੀ? ਤੇ ਇੰਨੀ ਠੰਡ 'ਚ ਜੇ ਕਿਸੇ ਇਹਨਾਂ ਦੇ ਵੱਜਣ ਫੇਰ।
ਹਾਏ ਕੁੱਤੇ ਦੇ
ਤੇ ਇੱਧਰ ਭਾਬੀ, ਭਾਬੀ ਕੀ ਕਰਦੀ ਆ?
ਮੈਂ ਸਬਜ਼ੀ ਨੂੰ ਤੜਕਾ ਲਾਉਂਦੀ ਹਾਂ।
ਦੇਖੋ,
ਹੁਣ ਅਸੀਂ ਲਾਉਣ ਲੱਗੇ ਜੀ ਸਬਜ਼ੀ ਨੂੰ ਤੜਕਾ।
ਅੱਜ ਅਸੀਂ ਸਬਜ਼ੀ ਨਹੀਂ, ਅੱਜ ਅਸੀਂ ਦਾਲ ਬਣਾਈ ਹੈ।
ਦਾਲ ਬਣਾਈ ਆ।
ਦੇਖੋ, ਕੜਛੀ ਕਾਹਦੇ ਵਿੱਚ ਰੱਖੀ ਹੈ? ਦਾਲ ਬਣੀ ਜਾਂਦੀ ਆ ਤੇ ਭਾਬੀ ਤੜਕੇ ਦਾ ਸਮਾਨ ਕੱਟਣ ਲੱਗੀ ਆ। ਭਾਂਡੇ ਹਜੇ ਧੋਣ ਵਾਲੇ ਪਏ ਆ। ਤੇ ਬਸ ਫਿਰ ਹੁਣ ਕੰਮ ਕੁਮ ਕਰਦੇ ਆ, ਰੋਟੀ ਰੂਟੀ ਬਣਾਉਂਦੇ ਆ। ਮੁੰਨੇ ਨੂੰ, ਮੁੰਨੇ ਨੇ ਉਧਰ ਵੇਖੋ, ਸਾਡੇ ਮੁੰਨੇ ਦੇ ਕੰਮ ਵੇਖੋ, ਇੱਧਰ ਵੇਖੋ ਸਾਡੇ ਮੁੰਨੇ ਦੇ ਕੰਮ ਵੇਖੋ। ਇਹ ਆਹ ਵੇਖੋ, ਜਰਾਬ ਲਾ ਕੇ ਨਾ ਪੈਰ ਤੇ ਜਾਣ ਕੇ ਪੈਰ ਰੱਖ ਕੇ ਮਾਰਦਾ। ਵੇਖੀ ਮਾਰਿਆ ਕਿਵੇਂ ਸੀ, ਮਾਰਿਆ ਕਿਵੇਂ ਮੇਰੇ, ਮਾਰਦਾ ਕਾ ਤੂੰ ਆ ਮੇਰੇ?
ਉਹ ਨਾ ਨਾ ਜਰਾਬਾਂ ਲਾਉਣ ਤੋਂ।
ਮਾਰਦਾ ਸੀ ਮਾਰੇ, ਮਾਰਦਾ ਕਿਵੇਂ ਸੀ ਮਾਰੇ?
ਇਹ ਆਂਦਾ ਮੈਂ ਜਰਾਬਾਂ ਨਹੀਂ ਪਾਉਣੀਆਂ, ਜਰਾਬਾਂ ਤੋਂ ਨਾ ਰੋਕੋ ਮੈਨੂੰ।
ਬਾਬਾ ਦੋਨਾ ਦੰਦੀ ਨਹੀਂ ਵੱਜਣੀ, ਦੰਦੀ ਨਹੀਂ ਵੱਜਣੀ, ਦੰਦੀ ਨਹੀਂ ਵੱਜਣੀ। ਜਰਾਬਾਂ ਪਾ ਲੈ, ਠੰਡ ਲੱਗ ਜੂਗੀ, ਨੋਜੀਆਂ ਆਉਣ ਲੱਗ ਪੈਣੀਆਂ ਤੇਰੇ। ਹਾਂ, ਨੋਜੀਆਂ ਆ ਜਾਣੀਆਂ ਤੇਰੇ, ਨੋਜੀਆਂ ਆ ਜਾਣੀਆਂ, ਨੋਜੀਆਂ ਆ ਜਾਣੀਆਂ ਤੇਰੇ, ਨੋਜੀਆਂ, ਨੋਜੀਆਂ ਆ ਜਾਣੀਆਂ ਤੇਰੇ, ਨੋਜੀਆਂ। ਹਾਂ ਹਾਂ ਹਾਂ, ਠੰਡਾ ਲੱਗਦਾ, ਠੰਡਾ ਲੱਗਦਾ। ਇਹਨੂੰ ਛੱਡ ਦੇ ਫਿਰ, ਜਿੱਧਰ ਮਰਜ਼ੀ ਚੱਲ ਜਾ, ਜ਼ਰੂਰੀ ਥੋੜੀ ਇਹਨੂੰ ਨਾਲ ਲੈ ਕੇ ਜਾਣਾ। ਛੱਡ ਇਹਨੂੰ, ਆ ਚੱਲ ਜਾ, ਘੁੰਮ ਲੈ, ਉਧਰ ਘੁੰਮ, ਮੰਮਾ ਕੋਲ ਚੱਲ ਜਾ। ਐਡਾ ਢੀਠ, ਐਡਾ ਢੀਠ ਨਾ ਤੂੰ, ਉੱਥੇ ਹੀ ਚਿਮੜੀ ਜਾਂਦਾ, ਉੱਥੇ ਚਿਮੜੀ ਜਾਣਾ ਤੂੰ। ਇਹ ਨਹੀਂ ਭਾਈ ਆਖੇ ਲੱਗਦਾ, ਨਾ ਹੀ ਇਹਨੇ ਲੱਗਣਾ, ਇਹ ਪੂਰਾ ਢੀਠ ਆ, ਇੰਨਾ ਢੀਠ ਆ ਨਾ। ਆ ਜਾ ਅੰਦਰ ਚੱਲੀਏ, ਅੰਦਰ ਚੱਲੀਏ, ਆ ਜਾ। ਅੰਦਰ ਵੀ ਜਾਣਾ ਵਾ ਤੇ ਪਰ ਉਹਨੂੰ ਵੀ ਨਹੀਂ ਛੱਡਣਾ, ਇਹ ਨਹੀਂ ਛੱਡਦਾ ਉਹਨੂੰ।
ਉਹਨੂੰ ਨਾਲ ਲੈ ਕੇ ਜਾਣਾ ਇਹਨੇ।
ਛੱਡਤਾ, ਛੱਡਤਾ, ਛੱਡਤਾ।
ਮੈਂ ਤਾਂ ਅੱਜ ਉੱਧਰ ਫੇਰ ਵੱਜ ਜਾਣੀ, ਉਹ ਪੈਰ ਤੇ ਹਿਲਾ ਲੈਣਾ ਨਾ ਗੁੱਠਾ ਦਾ ਇਹਦੇ ਵਿੱਚ ਵਾ।
ਤੇ ਭੈਣ ਨੇ ਪੈਰ ਤੇ ਪੈਰ ਰੱਖ ਕੇ ਉਹ ਕਰਤਾ।
ਵਾਰੀ ਵਾਰੀ ਲਾ ਦਿੰਦਾ ਜਰਾ, ਮੈਨੂੰ ਪਤਾ ਹੈ।
ਲੋ ਭਾਬੀ ਲਸਣ ਛਿੱਲਣ ਲੱਗੀ, ਦੇਖੋ।
ਆ ਜਾਓ,
ਆ ਜਾ
ਅੱਜ ਤਾਂ ਨਹੀਂ।
ਲਸਣ ਛਿੱਲ ਗਏ, ਆ ਜਾਓ ਲਸਣ ਛਿੱਲੀਏ।
ਲਸਣ ਛਿੱਲੀਏ। ਲਸਣ ਦੇਖੋ ਕਿੰਨਾ ਸੋਹਣਾ ਲਸਣ, ਲੰਬਾ ਲੰਬਾ ਜਿਹਾ।
ਸੀਮਾ ਲੀੜੇ ਅੰਦਰ ਰੱਖਿਆ ਲਾ ਚੱਕ।
ਚਲੋ ਅਸੀਂ ਮੁੰਨੇ ਨੂੰ ਨਾ ਹੁਣ,
ਆ ਜਾ ਮੈਂ ਤਾਜ, ਉਰੇ ਆ ਜਾ, ਲਸਣ ਛਿੱਲੀਏ।
ਮੁੰਨੇ ਆ ਜਾ ਘੁੰਮਣ ਚੱਲੀਏ, ਆ ਜਾ, ਆ ਜਾ ਘੁੰਮਣ ਚੱਲੀਏ, ਆ ਜਾ, ਆ ਜਾ, ਆ ਜਾ, ਆ ਜਾ,
ਘੁੰਮਣ ਨੂੰ ਤਾਂ ਤਿਆਰ ਆ। ਝਾਕਿਆ ਨਹੀਂ ਆਟੋ ਤੇ ਬਹਿ ਕੇ ਤੇ ਖੋਲ ਕੇ ਹੁੰਦਾ ਜਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਵੇਖਿਆ, ਵੇਖਿਆ, ਆਏ ਨੂੰ ਸਭ ਪਤਾ। ਆ ਜਾ, ਆ ਜਾ, ਤੈਨੂੰ ਸਭ ਪਤਾ। ਚੱਲ ਉੱਧਰ
ਗਾਂਹ ਚਲਾ ਗਿਆ ਫਿਰ ਉਹ ਗਾਂਹ ਦੇਖਿਆ।
ਚੱਲ। ਇਹ ਮੁੰਨਾ ਸਾਡਾ ਇਹ ਨਾ ਬਹੁਤ ਬਹੁਤ ਸ਼ਰਾਰਤੀ ਹੋਊਗਾ। ਸ਼ਹਿਰ ਵੀ ਜਿਹੜਾ ਕੋਈ ਆਵੇ, ਕਿਸੇ ਦੇ ਵਾਲ ਪੱਟ ਦੇਵੇ ਤੇ ਕਿਸੇ ਦੇ ਬਟਨ ਖਿੱਚ ਦੇਵੇ। ਤੇ ਇੱਕ ਕੁੜੀ ਦੀ ਵਿਚਾਰੀ ਦੀ ਉਹਨੇ ਇੱਥੇ ਐਂ ਕਰਕੇ ਉਹ ਬਣਾਇਆ ਹੋਣਾ ਹੇਅਰ ਸਟਾਈਲ ਜਿਹਾ, ਤੇ ਉਹਨੇ ਐਂ ਕਰਕੇ ਇੱਥੇ ਕੋਈ ਲਾਈ ਸੀ ਚੁੰਡੀ ਜਿਹੀ ਹੁੰਦੀ ਜਿਹੜੀ, ਉਹ ਲਾਈ, ਉਹਨੇ ਫੜ ਕੇ ਚੁੰਡੀ ਪੱਟਤੀ। ਉਹਦੇ ਲੈ ਵੇਖੇ, ਮੈਂ ਕਿਹਾ ਚੱਲ ਨਿਕਲ ਚੱਲ, ਨਹੀਂ ਤਾਂ ਕੁੱਟੂਗੀ ਫੜ ਕੇ। ਚੱਲ ਮੁੰਨਿਆ, ਤੂੰ ਸਾਡੀ ਬੇਇੱਜ਼ਤੀ ਕਰਾਤੀ ਅੱਜ ਸ਼ਹਿਰ। ਕਦੇ ਕਿਸੇ ਜਿਹੜਾ ਕੋਲ ਦੀ ਲੰਘਦਾ ਸੀ ਉਹਨੂੰ ਐਂ ਫੜ ਲੈਂਦਾ ਸੀ।
ਹਾਏ, ਐਡਾ ਕਮੀਨਾ।
ਇੱਕ ਉਹ ਗੱਡੀ ਜੀ ਟਪਾਈ ਆਂਦਾ ਸੀ ਭਾਈ ਤੇ ਟ੍ਰੈਫਿਕ ਜ਼ਿਆਦੇ ਆ ਗਿਆ, ਸ਼ੀਸ਼ਾ ਫੜ ਲੈਣ ਜ਼ੋਰ।
ਹੋਰ ਹੋ ਹਾਂ, ਗੱਡੀ ਦਾ ਸ਼ੀਸ਼ਾ ਫੜ ਕੇ ਖੜ ਗਿਆ। ਮੈਂ ਕਿਹਾ ਜੇ ਗੱਡੀ ਤੁਰ ਪਈ ਤਾਂ ਤੂੰ ਨਾਲ ਹੀ ਜਾਏਂਗਾ ਨਾ। ਬਹੁਤ ਸ਼ਰਾਰਤੀ ਹੈ ਇਹ, ਬਹੁਤ ਜ਼ਿਆਦਾ ਸ਼ਰਾਰਤੀ। ਚਲੋ ਫਿਰ ਹੁਣ ਆਪਾਂ ਕਰਦੇ ਆ ਕੰਮ ਤੇ ਫਿਰ ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਹੁਣ ਆਪਾਂ ਲੱਗੇ ਹਾਂ ਜੀ ਦੁੱਧ ਫੜਾਉਣ ਮੰਮੀ ਹੁਣਾਂ ਨੂੰ। ਦੁੱਧ ਪਹਿਲਾਂ ਮੈਂ ਉਬਾਲਾ ਦਵਾਤਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਕੋਸਾ ਕਰਕੇ ਫੜਾ ਕੇ ਆਉਂਦੀ ਹਾਂ। ਮਹਿਤਾਜ ਨੂੰ ਮਹਿਤਾਜ ਦੇ ਪਾਪਾ ਸਵਾਈ ਜਾਂਦੇ ਆ, ਉਹ ਦੇਖੋ। ਤੇ ਰੋਟੀ ਆਪਾਂ ਖਾ ਲਈ ਆ ਸਾਰਿਆਂ ਨੇ। ਹੁਣ ਲੱਗੇ ਆ ਸੌਣ ਦੁੱਧ ਪੀ ਕੇ ਸਾਰੇ ਜਣੇ।
ਸੀਮਾ ਤਾਂ ਪੀਂਦੀ ਨਹੀਂ ਹੁੰਦੀ ਦੁੱਧ, ਨਾ ਹੀ ਡੈਡੀ ਪੀਂਦੇ ਆ। ਅਸੀਂ ਪੀਂਦੇ ਹਾਂ ਬਸ ਤਿੰਨੇ ਜਣੇ, ਮੰਮੀ, ਮਹਿਤਾਜ ਦੇ ਪਾਪਾ ਤੇ ਮੈਂ। ਚਲੋ ਜੀ, ਆਪਾਂ ਹੁਣ ਦੁੱਧ ਫੜਾ ਕੇ ਆਉਂਦੇ ਹਾਂ ਮੰਮੀ ਨੂੰ, ਫਿਰ ਲੱਗੇ ਆਪਾਂ ਸੌਣ। ਲਓ ਮੰਮੀ, ਦੁੱਧ ਪੀ ਲਓ। ਆ ਦੇਖੋ ਜੀ। ਸੀਮਾ, ਤੂੰ ਪੀਣਾ ਦੁੱਧ? ਨਹੀਂ।
ਪੀਲਾ।
ਚਲੋ, ਹੁਣ ਅਸੀਂ ਲੱਗੇ ਹਾਂ ਜੀ ਬਲੌਗ ਦੀ ਸਮਾਪਤੀ ਕਰਨ।
ਬਲੌਗ ਨੂੰ
ਸਬਸਕ੍ਰਾਈਬਰ ਕਰ ਲਿਓ।
ਜਿਹੜੇ ਨਵੇਂ ਆ ਉਹ ਸਬਸਕ੍ਰਾਈਬ ਕਰ ਲਿਓ, ਜਿਹੜੇ ਪੁਰਾਣੇ ਆ ਉਹ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਹਮ
ਸਾਨੂੰ ਵੀ ਵਧੀਆ ਲੱਗਦਾ ਜਦੋਂ ਸਾਡੇ ਕੋਈ ਬਲੌਗ ਵੇਖਦਾ ਜਾਂ ਕਮੈਂਟ ਕਰਕੇ ਦੱਸਦਾ, ਸਾਨੂੰ ਬਹੁਤ ਵਧੀਆ ਲੱਗਦਾ। ਅੱਜ ਦੇ ਬਲੌਗ ਦੀ ਅਸੀਂ ਇੱਥੇ ਕਰਦੇ ਹਾਂ ਸਮਾਪਤੀ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਨਾਲ। Bye bye.
bye Bye.